ਮਿੱਟੀ ਦੇ ਵਿੱਚ ਸਰਕਲ ਲਾ ਲਿਆ ਤੇ ਇੱਕ ਲੀਕ ਖੋਹ ਤੇ ਲਾਤੀ, ਇੱਥੇ ਲਕੀਰ ਲਗਾ ਦਿੱਤੀ ਆ। ਤੇ ਬੱਚੇ ਨੂੰ ਆਪਾਂ ਕਹਿਣਾ ਕਿ ਕਿੱਕ ਮਾਰੋ ਤੇ ਇਹਦੇ ਵਿੱਚ ਰੁਕਣੀ ਚਾਹੀਦੀ ਆ ਸਰਕਲ 'ਚ ਬਾਲ। ਔਰ ਬੱਚਾ ਕਿੱਕ ਮਾਰੂਗਾ, ਜਿੰਨਾ ਚਿਰ ਸਰਕਲ 'ਚ ਬਾਲ ਰੁਕਦੀ ਨਹੀਂ, ਉਨਾ ਚਿਰ ਉਹ ਕਿੱਕ ਮਾਰ ਕੇ ਬੱਚਾ ਸਰਕਲ 'ਚ ਲਿਆਊਗਾ। ਹਾਂਜੀ, ਸਟਾਰਟ। ਹਾਂਜੀ, ਨਹੀਂ ਰੁਕੀ। ਓਕੇ, ਓਕੇ, ਆ ਜਾਓ ਜੀ, ਇੱਧਰੋਂ ਲਿਆਓ। ਜਿੰਨੀ ਦੇਰ ਤੱਕ ਬੱਚਾ ਇਹਦੇ ਵਿੱਚ ਬਾਲ ਰੁਕਦੀ ਨਹੀਂ, ਉਨੀ ਦੇਰ ਤੱਕ ਉਹ ਕਿੱਕਾਂ ਮਾਰੀ ਜਾਊਗਾ। ਰਾਈਟ। ਆਹ ਸਰਕਲ ਦੇ ਵਿੱਚ ਬਾਲ ਰੋਕਣੀ ਆ। ਇਹਦਾ ਮਾਈਂਡ ਆ ਕਿਵੇਂ ਰੋਕੂਗਾ। ਇਹ, ਨੋ। ਇਹ ਆਪਣਾ ਮਾਈਂਡ ਉਹਨੂੰ ਯੂਜ਼ ਕਰਨ ਦਿਓ। ਇਹ, ਨੋ। <laughs> ਗੁੱਡ। ਸੋ ਇਹ ਗੇਮ ਆ ਜਿਹੜੀ, ਇਹ ਕੰਟੀਨਿਊ ਚੱਲੂਗੀ। ਜਿੰਨੀ ਦੇਰ ਤੱਕ ਇਹਦੇ ਵਿੱਚ ਬਾਲ ਨਹੀਂ ਰੁਕਦੀ, ਉਨੀ ਦੇਰ ਤੱਕ ਬੱਚਾ ਪਲੇਇੰਗ ਕਰੀ ਜਾਊਗਾ। ਔਰ ਦੇਖਦੇ ਹਾਂ ਕਿਵੇਂ ਰੋਕਦਾ, ਇਹਦਾ ਮਾਈਂਡ ਕੀ ਹੈ। ਦੱਸਣਾ ਨਹੀਂ, ਗਾਈਡ ਨਹੀਂ ਕਰਨਾ ਆਪਾਂ ਇਹਨੂੰ, ਆਪਣੇ ਆਪ ਇਹਨੂੰ ਗਾਈਡ ਕਰਨ ਦਿਓ। ਆਪਣੇ ਆਪ ਹੀ ਮਾਈਂਡ ਲਾਊਗਾ, ਦਿਮਾਗ ਯੂਜ਼ ਕਰੂਗਾ ਕਿ ਕਿਵੇਂ ਰੁਕੂਗੀ। ਦੋਨੋਂ ਬਾਲਸ ਨੇ ਆਹ ਸਰਕਲ ਦੇ ਵਿੱਚ ਰੋਕਣੀਆਂ ਨੇ। ਯੈਸ। ਓਕੇ। ਯੈਸ। ਓਕੇ, ਉਹ ਨੇੜੇ ਖੜ੍ਹੀ ਸੀ, ਦੂਰ ਹੋ ਗਈ। Okay, great. ਹਾਂ, ਹਾਂ, ਇਹ ਆਪ ਦੇਖਦੇ ਹਾਂ। ਉੱਥੋਂ ਹੀ ਕਰ ਸਕਦਾ। ਜਿੱਥੇ ਪਈ ਆ, ਉੱਥੋਂ ਹੀ ਕਰ ਸਕਦਾ। ਜਿੱਥੇ ਪਈ ਆ, ਉੱਥੋਂ ਹੀ ਕਰ ਸਕਦਾ ਤੂੰ। ਓ ਨੋ। ਨੋ। ਓ ਨੋ, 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 ਓ ਯਾ। ਯੈਸ, ਦੂਜੀ ਵੀ। ਹੁਣ ਦੂਜੀ ਬਾਲ ਨਾਲ ਇਹ ਹੋਊਗਾ ਕਿ ਉਹ ਨਿਕਲ ਜੇਗੀ। ਜੇ ਉਹਦੇ ਵਿੱਚ ਜ਼ੋਰ ਦੀ ਵੱਜੀ ਦੂਜੀ ਬਾਲ ਨੇ, ਇਸ ਬਾਲ ਨੂੰ ਬਾਹਰ ਕੱਢ ਦੇਣਾ। ਇਹ ਪ੍ਰੋਬਲਮ ਰਹੂਗੀ ਇਸ ਗੇਮ ਦੇ ਵਿੱਚ। ਸੋ ਦੇਖਦੇ ਹਾਂ। ਇਹ ਕਿਆ ਦਿਮਾਗ ਲਾਇਆ। ਓ, ਯੈਸ। ਗੁੱਡ।